ਇੱਕ ਮਜ਼ਦੂਰ ਪਰਿਵਾਰ ਤੇ ਉਸ ਸਮੇਂ ਦੁੱਖਾਂ ਦਾ ਪਹਾੜ ਟੁੱਟ ਗਿਆ, ਜਦੋਂ ਇੱਕੋ ਪਰਿਵਾਰ ਦੀਆਂ ਤਿੰਨ ਲੜਕੀਆਂ ਦੀਆਂ ਲਾਸ਼ਾਂ ਮਿਲੀਆਂ। ਦੱਸ ਦਈਏ ਕਿ ਪਟਿਆਲਾ ਦੇ ਪਿੰਡ ਭਾਨਰਾ ਤੋਂ ਇਹ ਤਿੰਨੋਂ ਲੜਕੀਆਂ ਬੀਤੇ ਦਿਨਾਂ ਤੋਂ ਲਾਪਤਾ ਚੱਲ ਰਹੀਆਂ ਸੀ, ਜਿਨ੍ਹਾਂ ਦੀ ਭਾਲ ਦੇ ਲਈ ਮਾਪਿਆਂ ਵੱਲੋਂ ਵੱਖ-ਵੱਖ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਪਰ ਜਿਵੇਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਲੜਕੀਆਂ ਨੂੰ ਲੱਭਣ ਦੇ ਲਈ ਕੋਸ਼ਿਸ਼ਾਂ ਹੋ ਰਹੀਆਂ ਸੀ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਗੋਤਾਖੋਰਾਂ ਨੂੰ ਸੂਚਿਤ ਕੀਤਾ ਹੋਇਆ ਸੀ, ਤਾਂ ਗੋਤਾਖੋਰਾਂ ਨੇ ਜਿਵੇਂ ਹੀ ਇਹਨਾਂ ਲੜਕੀਆਂ ਨੂੰ ਲੱਭਣ ਦੇ ਲਈ ਕੋਸ਼ਿਸ਼ ਕੀਤੀ ਤਾਂ ਦੋ ਲੜਕੀਆਂ ਦੀ ਲਾਸ਼ ਹੈ ਜਿਹੜੀ ਉਹ ਸਮਾਣਾ ਤੋਂ ਅਤੇ ਇੱਕ ਲੜਕੀ ਦੀ ਖਨੌਰੀ ਤੋਂ ਲਾਸ਼ ਬਰਾਮਦ ਹੋਈ ਅਤੇ ਜਿਹੜੀਆਂ ਜਿੰਦਾ ਲੜਕੀਆਂ ਨੂੰ ਲੱਭਣ ਦੇ ਲਈ ਮਾਪਿਆਂ ਵੱਲੋਂ ਭੱਜ ਦੌੜ ਕੀਤੀ ਜਾ ਰਹੀ ਸੀ, ਪਰ ਉੱਥੇ ਹੀ ਉਹ ਤਿੰਨੋਂ ਲੜਕੀਆਂ ਲਾਸ਼ ਦੇ ਰੂਪ ਵਿੱਚ ਮਾਪਿਆਂ ਨੂੰ ਮਿਲੀਆਂ। ਇਸ ਮੌਕੇ ਜੋ ਮਾਪਿਆਂ ਦੇ ਹਾਲਾਤ ਨੇ ਉਹ ਬਿਆਨ ਤਾਂ ਨਹੀਂ ਕੀਤੇ ਜਾ ਸਕਦੇ, ਪਰ ਉਧਰ ਜੇਕਰ ਦੇਖਿਆ ਜਾਵੇ ਇਸ ਵਿੱਚ ਗੋਤਾਖੋਰਾਂ ਵੱਲੋਂ ਵੱਡੀ ਕੋਸ਼ਿਸ਼ ਕਰਦਿਆਂ ਇਹ ਤਿੰਨੋਂ ਲਾਸ਼ਾਂ ਨੂੰ ਲੱਭਿਆ ਗਿਆ ਹੈ। ਇਸ ਮੌਕੇ ਗੋਤਾਖੋਰਾਂ ਦੇ ਆਗੂਆਂ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਸੁਣੋ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ On Air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲੇ ਦੇ ਅੱਜ ਸਮਾਣਾ ਦੇ ਨੇੜੇ ਭਾਖੜਾ ਵਿੱਚੋਂ ਤਿੰਨ ਲੜਕੀਆਂ ਦੀ ਲਾਸ਼ ਮਿਲੀ ਹੈ, ਪਰ ਸਾਡੇ ਨਾਲ ਨੇ ਗੋਤਾਖੋਰ ਸ਼ੰਕਰ ਭਾਰਦਵਾਜ ਜੀ, ਜਿਹੜੀ ਟੀਮ ਹਮੇਸ਼ਾ ਭਾਖੜਾ ਦੇ ਆਲੇ ਦੁਆਲੇ ਰਹਿੰਦੀ ਹੈ। ਸ਼ੰਕਰ ਜੀ, ਇਹ ਕੌਣ ਹੈਗਾ, ਕਿੰਨੀ ਕਿੰਨੀ ਉਮਰ ਹੈ ਲੜਕੀ?
ਇਹ ਜੀ ਭਾਨਰਾ ਪਿੰਡ ਪੈਂਦਾ, ਜ਼ਿਲ੍ਹਾ ਪਟਿਆਲਾ, ਅ, ਸਮਾਣਾ ਰੋਡ ਤੇ ਪੈਂਦਾ ਹੈਗਾ। ਚੌਂਕੀ ਭਾਨਰੇ ਨੂੰ ਲੱਗਦੀ ਹੈ ਡਕਾਲਾ ਤੇ ਥਾਣਾ ਜਿਹੜਾ ਉਹ ਪਸਿਆਣਾ ਲੱਗਦਾ। ਤੇ ਲਗਭਗ ਇਹ ਬਾਰਾਂ ਤਰੀਕ ਦੀ ਗੱਲ ਹੈ, ਬਾਰਾਂ ਤਰੀਕ ਨੂੰ ਬਾਰਾਂ ਵਜੇ ਭਾਨਰੇ ਦੇ ਵਿੱਚ ਛਬੀਲ ਲੱਗੀ ਸੀ, ਮਿੱਠਾ ਪਾਣੀ ਪਿਲਾ ਰਹੇ ਸੀਗੇ। ਸੋ ਉਹ ਮਿੱਠਾ ਪੀਣ ਪਾਣੀ ਪੀਣ ਬੱਚੇ ਗਏ ਸੀਗੇ, ਉਸ ਤੋਂ ਬਾਅਦ ਬੱਚੇ ਗਾਇਬ ਹੋ ਗਏ ਸੀਗੇ। ਤੇਰਾਂ ਤਰੀਕ ਨੂੰ ਇਹਦੀ ਮਿਸਿੰਗ ਕੰਪਲੇਂਟ ਚੌਂਕੀ ਡਕਾਲਾ ਦੇ ਵਿੱਚ ਲਿਖੀ ਗਈ ਸੀ। ਸੋ ਪਰਿਵਾਰ ਜਿਹੜਾ ਸੀ ਵੱਖ-ਵੱਖ ਰਾਜਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਬੱਚਿਆਂ ਦੀ ਭਾਲ ਕਰ ਰਿਹਾ ਸੀਗਾ ਕਿ ਬੱਚੇ ਕਿਤੇ ਮੰਦਿਰ ਚਲੇ ਗਏ, ਕਿਤੇ ਦੂਰ ਚਲੇ ਗਏ, ਉਸ ਕਰਕੇ ਭਾਲ ਕਰ ਰਹੇ ਸੀਗੇ। ਸੋ ਸਾਨੂੰ ਜਿਹੜੀ ਜਾਣਕਾਰੀ ਪੁਲਿਸ ਨੇ ਜਦੋਂ ਅ, ਪਰਿਵਾਰ ਨੇ ਦਿੱਤੀ ਤਾਂ ਤਿੰਨੋਂ ਲੜਕੀਆਂ ਦਿੱਤੀ, ਤਾਂ ਸਾਨੂੰ ਵੀ ਲੱਗਿਆ ਵੀ ਕਿੱਥੇ ਬੱਚੇ ਇੱਧਰ ਉੱਧਰ ਹੋ ਗਏ। ਪਰ ਗੋਤਾਖੋਰਾਂ ਦੀ ਜਿਹੜੀ ਟੀਮ ਹੈ ਉਹ ਲਗਭਗ ਸਾਰੇ ਬ- ਵੱਖ-ਵੱਖ ਜ਼ਿਲ੍ਹੇ ਤੇ ਵੱਖ-ਵੱਖ ਰਾਜਾਂ ਦੇ ਵਿੱਚ ਲੱਭ ਰਹੀ ਸੀ ਬੋਡੀਆਂ ਨੂੰ। ਤੇ ਅੱਜ ਤਕਰੀਬਨ ਸੁਬਾਹ ਦੀ ਗੱਲ ਹੈ, ਸਾਨੂੰ ਬਾ- ਅ, ਦੋ ਲੜਕੀਆਂ ਜਿਹੜੀ ਸੀਗੀਆਂ ਭੈਣਾਂ ਦੋਨੋਂ ਦੋਨੋਂ ਦੇ ਹੱਥ ਜਿਹੜੇ ਉਹ ਬੰਧੇ ਹੋਏ ਸੀਗੇ। ਦੋਨਾਂ ਦੀ ਡੈੱਡ ਬੋਡੀ ਸਾਨੂੰ ਸਮਾਣੇ ਤੋਂ ਮਿਲੀ, ਇੱਕ ਜਿਹੜੀ ਡੈੱਡ ਬੋਡੀ ਉਹ ਖਨੌਰੀ ਤੋਂ ਮਿਲੀ ਹੈ। ਪਰ ਬੱਚਿਆਂ ਦੇ ਤਨ ਤੇ ਕੋਈ ਕੱਪੜਾ ਨਹੀਂ ਸੀਗਾ ਤੇ ਕੱਪੜੇ ਝਾਲ ਦੇ ਵਿੱਚ ਵੀ ਕਈ ਵਾਰੀ ਫਸ ਜਾਂਦੇ ਨੇ, ਤੇ ਜਿਹੜੇ ਬਾਲ ਸੀਗੇ ਕੇਸ ਉਹਨਾਂ ਦੇ ਉਤਰ ਗਏ ਸੀਗੇ। ਤੇ ਜਦੋਂ ਉਹ ਡੈੱਡ ਬੋਡੀ ਪਰਿਵਾਰ ਨੂੰ ਦਿਖਾਈ, ਜਿਹੜੀ ਦੋ ਡੈੱਡ ਬੋਡੀ ਸਾਨੂੰ ਸਮਾਣੇ ਤੋਂ ਮਿਲੀ, ਤੀਜੀ ਡੈੱਡ ਬੋਡੀ ਸਾਨੂੰ ਖਨੌਰੀ ਤੋਂ ਮਿਲੀ। ਸੋ ਤੀਜੀ ਡੈੱਡ ਬੋਡੀ ਜਿਹੜੀ ਸੀ ਉਹਦੇ ਸਲਵਾਰ ਸੀਗੀ ਤੇ ਬਾਕੀ ਸਰੀਰ ਤੇ ਕੋਈ ਕੱਪੜਾ ਨਹੀਂ ਸੀ ਕਿਸੇ ਪ੍ਰਕਾਰ ਦਾ। ਸੋ ਪਰਿਵਾਰ ਨੇ ਤਿੰਨੋਂ ਡੈੱਡ ਡੈੱਡ ਬੋਡੀਆਂ ਨੂੰ ਸ਼ਨਾਖਤ ਕਰ ਲਿਆ, ਸ਼ਨਾਖਤ ਕਰਕੇ ਰਜਿੰਦਰਾ ਪਟਿਆਲਾ ਸਿਵਲ ਹਸਪੀਟਲ ਹੈ। ਮੈਂ ਸਾਡੇ ਵੀ ਦਿਲ ਦੇ ਵਿੱਚ ਇਹੀ ਗੱਲ ਹੈ ਵੀ ਬੱਚੇ ਤਿੰਨੋਂ ਦੇ ਤਿੰਨੋਂ ਅਚਾਨਕ ਮਿਸਿੰਗ ਹੋ ਗਏ, ਉਹ ਬਹੁਤ ਬੜੀ ਗੱਲ ਹੈ। ਪਰ ਬੱਚੇ ਜਿਹੜੇ ਫਾਦਰ ਕਰ ਰਹੇ, ਥੋੜ੍ਹਾ ਬਹੁਤ ਬੱਚਿਆਂ ਨੂੰ ਝਿੜਕ ਵੀ ਦਿੰਦੇ ਨੇ ਫਾਦਰ, ਤਾਂ ਉਹਦੇ ਵਿੱਚ ਨਾਰਾਜ਼ ਨਹੀਂ ਹੋਣਾ ਚਾਹੀਦਾ। ਪਰ ਇਹ ਤਿੰਨੋਂ ਬੱਚੇ ਕਿਸ ਤਰ੍ਹਾਂ ਗਿਰੇ, ਕਿਵੇਂ ਹੋਇਆ?
ਚੌਦਾਂ ਸਾਲ, ਪੰਦਰਾਂ ਸਾਲ ਤੇ ਇੱਕ ਸੀਗੀ ਸੋਲਾਂ ਸਾਲ, ਜਿਹਨੂੰ ਸਤਾਰਵਾਂ ਸਾਲ ਲੱਗਿਆ ਹੈਗਾ। ਤੇ ਬਾਕੀ ਪਰਿਵਾਰ ਬਹੁਤ ਗਰੀਬ ਹੈ। ਸਾਡੇ ਵੱਲੋਂ ਵੀ ਅ, ਬੇਨਤੀ ਹੈ ਵੀ ਪਰਿਵਾਰ ਦੀ ਮਦਦ ਕਰੀ ਜਾਵੇ, ਕਿਉਂਕਿ ਪ੍ਰਵਾਸੀ ਲੋਕ ਨੇ, ਇੱਥੇ ਕਮਾਣ ਖਾਣਾ ਹੈ। ਅ, ਤੁਹਾਨੂੰ ਯਾਦ ਹੋਣਾ ਹੋਵੇਗਾ, ਜਿਵੇਂ ਵਿਆਹ ਸ਼ਾਦੀਆਂ 'ਚ ਅ, ਢੋਲ ਨਗਾਰੇ ਵਜਾਉਂਦੇ ਨੇ, ਨੱਚਦੇ ਗਾਉਂਦੇ ਨੇ, ਉਹ ਇਹ ਵਿਅਕਤੀ ਨੇ ਤੇ ਇਹ ਮੰਗਣ ਮੰਗ ਫਿਰ ਕੇ ਇਹਨਾਂ ਦਾ ਗੁਜ਼ਾਰਾ ਹੋ ਰਿਹਾ ਸੀ।
ਸੋ ਬਿਲਕੁਲ ਕਿ ਗਰੀਬ ਪਰਿਵਾਰ ਵੱਲੋਂ ਇਹ ਲੜਕੀਆਂ ਸੀ। ਸੋ ਇਹ ਗੋਤਾਖੋਰ ਦੀ ਟੀਮ ਨੇ ਬੇਸ਼ੱਕ ਇਹਨਾਂ ਲੜਕੀਆਂ ਦੀ ਜਿਹੜੀ ਡੈੱਡ ਬੋਡੀਆਂ ਕੱਢ ਲਈਆਂ, ਪਰ ਜਿਹੜੀ ਥਾਣਾ ਪਸਿਆਣਾ ਦੀ ਪੁਲਿਸ ਟੀਮ ਹੈ ਉਹ ਉਸ ਦੀ ਜਾਂਚ ਚੱਲ ਰਹੀ ਹੈ, ਜਾਂਚ ਕਰੇਗੀ, ਸੋ ਉਹਦਾ ਪਤਾ ਚੱਲੇਗਾ ਕਿ ਇਹ ਕਾਰਨ ਅਸਲ ਕੀ ਮੌਤ ਦੇ ਕਾਰਨਾਂ ਦਾ ਪਤਾ ਕੀ ਹੈ। ਇਹ ਤਾਂ ਹੁਣ ਪੁਲਿਸ ਦੀ ਜਾਂਚ ਤੋਂ ਹੀ ਮਾਲੂਮ ਹੋਏਗਾ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ।
ਤਾਂ ਤੁਸੀਂ ਸੁਣਿਆ ਹੈ ਕਿ ਕਿਵੇਂ ਇਹਨਾਂ ਲੜਕੀਆਂ ਦੀਆਂ ਦੋ ਲਾਸ਼ਾਂ ਦੇ ਜਿਹੜੇ ਹੱਥ ਤੱਕ ਬੰਨੇ ਹੋਏ ਸੀ, ਤਾਂ ਇਹਨਾਂ ਤਿੰਨੋਂ ਲੜਕੀਆਂ ਦੇ ਕਤਲ ਦੇ ਸ਼ੰਕੇ ਪੈਦਾ ਹੋ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਦੋਂ ਤੱਕ ਇਸ ਸਾਰੇ ਮਾਮਲੇ ਦੀ ਗੁੱਥੀ ਸੁਲਝਾ ਪਾਏਗਾ।